ਪੰਜਾਬ ਦੇ ਵਿੱਚ US ਸਿਟੀਜ਼ਨ ਮਹਿਲਾ ਦੇ ਮੌਤ ਮਾਮਲੇ ਦੇ ਵਿੱਚ ਨਵਾਂ ਮੋੜ ਆ ਗਿਆ ਹੈ। ਇਸ ਮਾਮਲੇ ਦੇ ਵਿੱਚ ਇੱਕ ਤੋਂ ਬਾਅਦ ਇੱਕ ਵੱਡੇ ਖੁਲਾਸੇ ਹੋ ਰਹੇ ਨੇ। ਬੀਤੇ ਦਿਨ ਹੀ ਇਹ ਖਬਰ ਸਾਹਮਣੇ ਆਈ ਸੀ ਕਿ ਸੁਲਤਾਨਪੁਰ ਲੋਧੀ ਵਿਖੇ NRI ਨੂੰਹ ਦੀ ਭੇਤਭਰੇ ਹਾਲਾਤਾਂ ਦੇ ਵਿੱਚ ਮੌਤ ਹੋ ਗਈ ਹੈ, ਜੋ ਕਿ 5 ਸਾਲਾਂ ਬੇਟੇ ਦੇ ਨਾਲ ਲੋਹੜੀ ਤੋਂ ਇੱਕ ਦਿਨ ਪਹਿਲਾਂ ਹੀ ਪੰਜਾਬ ਆਪਣੇ ਸਹੁਰੇ ਘਰ ਸੁਲਤਾਨਪੁਰ ਲੋਧੀ ਵਿਖੇ ਆਈ ਸੀ, ਪਰ 19 ਜਨਵਰੀ ਨੂੰ ਉਸ ਦੀ ਮੌਤ ਦੀ ਖਬਰ ਸਾਹਮਣੇ ਆਉਂਦੀ ਹੈ। ਹੁਣ ਇਸ ਮਾਮਲੇ ਦੇ ਵਿੱਚ ਇੱਕ ਤੋਂ ਬਾਅਦ ਇੱਕ ਵੱਡੇ ਖੁਲਾਸੇ ਹੋਣ ਲੱਗ ਗਏ ਨੇ। ਪੋਸਟਮਾਰਟਮ ਰਿਪੋਰਟ ਵੀ ਸਾਹਮਣੇ ਆਈ ਹੈ, ਜਿਸ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ। ਮੌਤ ਦੇ ਕਾਰਨਾਂ ਦਾ ਪਤਾ ਲੱਗ ਗਿਆ ਹੈ। ਕਾਰਨ ਦੱਸੇ ਜਾ ਰਹੇ ਨੇ ਕਿ ਗਲ ਘੁੱਟ ਕੇ ਰਾਜਦੀਪ ਕੌਰ ਦਾ ਕਤਲ ਕੀਤਾ ਗਿਆ ਹੈ, ਤਾਂ ਇਲਜ਼ਾਮ ਸਹੁਰੇ ਪਰਿਵਾਰ ਦੇ ਉੱਤੇ ਲੱਗ ਰਹੇ ਨੇ। ਮ੍ਰਿਤਕਾ ਰਾਜਦੀਪ ਕੌਰ ਦੀ ਮਾਂ ਦੇ ਵੱਲੋਂ ਪਹਿਲਾਂ ਵੀ ਇਲਜ਼ਾਮ ਲਗਾਏ ਗਏ ਸਨ ਕਿ ਸਹੁਰੇ ਪਰਿਵਾਰ ਨੇ ਸਾਜ਼ਿਸ਼ ਦੇ ਤਹਿਤ ਉਹਨਾਂ ਦੀ ਕੁੜੀ ਦਾ ਕਤਲ ਕੀਤਾ। ਉਸ ਨੂੰ ਬਹਾਨੇ ਦੇ ਨਾਲ ਪੰਜਾਬ ਬੁਲਾਇਆ ਗਿਆ ਅਮਰੀਕਾ ਤੋਂ ਅਤੇ ਫਿਰ ਉਸ ਦਾ ਹੋਰ ਤਾਂ ਹੋਰ ਮ੍ਰਿਤਕਾ ਰਾਜਦੀਪ ਕੌਰ ਦੀ ਮਾਂ ਨਿਰਮਲ ਕੌਰ ਦਾ ਇਹ ਵੀ ਕਹਿਣਾ ਹੈ ਕਿ ਇਸ ਸਾਜ਼ਿਸ਼ ਦੇ ਵਿੱਚ ਉਸ ਦਾ ਘਰ ਵਾਲਾ ਖੁਦ ਸ਼ਾਮਲ ਸੀ। ਸੁਖਜਿੰਦਰ ਸਿੰਘ, ਰਾਜਦੀਪ ਕੌਰ ਦਾ ਘਰ ਵਾਲਾ, ਖੁਦ ਇਸ ਕਤਲ ਮਾਮਲੇ ਦੇ ਵਿੱਚ ਸ਼ਾਮਲ ਹੈ। ਸੁਖਜਿੰਦਰ ਸਿੰਘ ਨੇ ਬਹਾਨਾ ਬਣਾ ਕੇ ਆਪਣੀ ਘਰਵਾਲੀ ਰਾਜਦੀਪ ਕੌਰ ਨੂੰ ਆਪਣੇ ਘਰ ਪੰਜਾਬ ਦੇ ਵਿੱਚ ਭੇਜਿਆ ਅਤੇ ਫਿਰ ਬਾਅਦ ਦੇ ਵਿੱਚ ਉਸ ਦਾ ਕਤਲ ਕਰਵਾ ਦਿੱਤਾ। ਬਹਾਨਾ ਕੀ ਬਣਾਇਆ ਕਿ ਮੇਰੇ ਭਰਾ ਦਾ ਵਿਆਹ ਹੈ, ਜਾ ਕੇ ਵਿਆਹ ਅਟੈਂਡ ਕਰ, ਮੇਰੇ ਭੂਆ ਦੇ ਮੁੰਡੇ ਦਾ ਵਿਆਹ ਹੈ, ਜਾ ਕੇ ਵਿਆਹ ਦੇ ਵਿੱਚ ਸ਼ਾਮਲ ਹੋਣਾ ਹੈ। ਪਰ ਦੱਸਿਆ ਜਾ ਰਿਹਾ ਹੈ ਕਿ ਵਿਆਹ ਤਾਂ ਤੈਅ ਹੀ ਨਹੀਂ ਸੀ ਹੋਇਆ ਤੇ ਜਿਹੜੇ ਮੁੰਡੇ ਦੇ ਵਿਆਹ ਦੀ ਗੱਲ ਕਰ ਰਿਹਾ ਸੀ ਸੁਖਜਿੰਦਰ ਸਿੰਘ, ਉਹ ਤਾਂ ਅਮਰੀਕਾ ਦੇ ਵਿੱਚ ਸੀ। ਤਾਂ ਹੁਣ ਇਸ ਮਾਮਲੇ ਦੇ ਵਿੱਚ ਵੱਡੇ ਖੁਲਾਸੇ ਹੋਏ ਨੇ ਅਤੇ ਹੁਣ ਇਹ ਕਿਹਾ ਜਾ ਰਿਹਾ ਹੈ ਕਿ ਸਹੁਰੇ ਪਰਿਵਾਰ ਦੇ ਵੱਲੋਂ ਕਤਲ ਕੀਤਾ ਗਿਆ ਹੈ। ਤਾਂ ਦੱਸ ਦਈਏ ਕਿ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰ ਲਿਆ ਗਿਆ। ਮ੍ਰਿਤਕਾ ਰਾਜਦੀਪ ਕੌਰ ਦੀ ਮਾਤਾ ਦੇ ਵੱਲੋਂ ਲਗਾਤਾਰ ਹੀ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਸੀ। ਵੱਖੋ ਵੱਖਰੀਆਂ ਸਿੱਖ ਜਥੇਬੰਦੀਆਂ ਦਾ ਸਹਾਰਾ ਵੀ ਲਿਆ ਗਿਆ ਅਤੇ ਹੁਣ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ। ਦੱਸਿਆ ਜਾ ਰਿਹਾ ਹੈ ਕਿ ਪੁਲਿਸ ਦੇ ਵੱਲੋਂ ਸੱਸ ਤੇ ਸਹੁਰੇ ਨੂੰ ਗ੍ਰਿਫਤਾਰ ਕੀਤਾ ਗਿਆ ਹੈ। 302, 120 ਬੀ ਅਤੇ 34 IPC ਦੇ ਤਹਿਤ ਮੁਕੱਦਮਾ ਜਿਹੜਾ ਹੈ ਉਹ ਪੁਲਿਸ ਨੇ ਦਰਜ ਕੀਤਾ ਹੈ ਤੇ ਪੁਲਿਸ ਦਾ ਕਹਿਣਾ ਹੈ ਕਿ ਸੱਸ ਤੇ ਸਹੁਰੇ ਨੂੰ ਹੁਣ ਅਦਾਲਤ ਦੇ ਵਿੱਚ ਪੇਸ਼ ਕਰਕੇ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਫਿਰ ਪੁੱਛਗਿੱਛ ਕੀਤੀ ਜਾਵੇਗੀ। ਇਸ ਮਾਮਲੇ ਦੇ ਵਿੱਚ ਇੱਕ ਤੋਂ ਬਾਅਦ ਇੱਕ ਵੱਡੇ ਖੁਲਾਸੇ ਹੋ ਰਹੇ ਨੇ। ਇਲਜ਼ਾਮ ਸਹੁਰੇ ਪਰਿਵਾਰ ਦੇ ਉੱਤੇ ਲੱਗੇ ਨੇ ਕਿ ਸਹੁਰੇ ਪਰਿਵਾਰ ਦੇ ਵੱਲੋਂ ਆਪਣੀ ਨੂੰਹ ਦਾ ਕਤਲ ਕੀਤਾ ਗਿਆ ਹੈ। ਹਾਲਾਂਕਿ ਮ੍ਰਿਤਕਾ ਰਾਜਦੀਪ ਕੌਰ ਦੀ ਮਾਤਾ ਨੂੰ ਉਦੋਂ ਸ਼ੱਕ ਹੋਇਆ ਜਦੋਂ ਸਾਰਿਆਂ ਦੇ ਬਿਆਨ ਹੀ ਵੱਖਰੇ ਵੱਖਰੇ ਸਨ। ਸੱਸ ਦਾ ਕੁਝ ਹੋਰ ਕਹਿਣਾ ਸੀ, ਸਹੁਰੇ ਦਾ ਕੁਝ ਹੋਰ ਕਹਿਣਾ ਸੀ, ਜਦਕਿ ਉਸਦੇ ਘਰ ਵਾਲੇ, ਰਾਜਦੀਪ ਕੌਰ ਦੇ ਘਰ ਵਾਲੇ ਦਾ ਕਹਿਣਾ ਸੀ ਕਿ ਹਾਰਟ ਅਟੈਕ ਨਾਲ ਰਾਜਦੀਪ ਕੌਰ ਦੀ ਮੌਤ ਹੋਈ ਹੈ, ਜਦਕਿ ਸਹੁਰਾ ਪਰਿਵਾਰ ਇਹ ਕਹਿ ਰਿਹਾ ਸੀ ਕਿ ਹੀਟਰ ਦੀ ਗੈਸ ਕਾਰਨ ਰਾਜਦੀਪ ਕੌਰ ਦੀ ਮੌਤ ਹੋਈ ਹੈ। ਪਰ ਹੁਣ ਪੋਸਟਮਾਰਟਮ ਰਿਪੋਰਟ ਦੇ ਵਿੱਚ ਖੁਲਾਸਾ ਹੋਇਆ ਹੈ ਕਿ ਮੌਤ ਜਿਹੜੀ ਹੈ ਉਹ ਗਲ ਘੁੱਟ ਕੇ ਕੀਤੀ ਗਈ ਹੈ, ਕਤਲ ਕੀਤਾ ਗਿਆ ਤੇ ਆਰੋਪ ਸਹੁਰੇ ਪਰਿਵਾਰ ਦੇ ਉੱਤੇ ਲੱਗੇ ਨੇ। ਤਾਂ ਦੱਸ ਦਈਏ ਕਿ ਪੁਲਿਸ ਨੇ ਮਾਮਲਾ ਦਰਜ ਕਰ ਲਿਆ। ਪੁਲਿਸ ਦਾ ਕਹਿਣਾ ਹੈ ਕਿ ਹੁਣ ਪੁੱਛਗਿੱਛ ਕੀਤੀ ਜਾਵੇਗੀ ਸਖਤੀ ਦੇ ਨਾਲ ਕਿ ਆਖਿਰਕਾਰ ਉਹਨਾਂ ਦੇ ਵੱਲੋਂ ਰਾਜਦੀਪ ਕੌਰ ਦਾ ਕਤਲ ਕਿਉਂ ਕੀਤਾ ਗਿਆ।
ਕੁੜੀ ਅਮਰੀਕਾ 'ਚੋਂ ਆਈ ਸੀਗੀ ਤੇ ਉਹ ਆਪਣੇ ਸਹੁਰੇ ਪਰਿਵਾਰ ਦੇ ਵਿਆਹ ਵਿੱਚ ਆਈ ਸੀ, ਜਦ ਕਿ ਉਹ ਲਿਖਤੀ ਪੜਤੀ ਹੁਣ ਸਾਬਤ ਹੋਇਆ ਵਿਆਹ ਹੈ ਹੀ ਨਹੀਂ ਕੋਈ ਵੀ। ਉਹਦੇ ਘਰ ਵਾਲੇ ਨੇ ਉਹਨੂੰ ਭੇਜਤਾ ਵਿਆਹ ਤੇ ਜਾ, ਤੇ ਆਪਣੇ ਸਹੁਰੇ ਪਰਿਵਾਰ 'ਚ ਜਾ ਕੇ ਰਹਿੰਦੀ ਸੀਗੀ ਇੱਥੇ, ਤੇ ਜਿਹੜੀ ਕਿ ਉਹਦੀ ਸਹੁਰੇ ਪਰਿਵਾਰ ਵਿੱਚ ਮੌਤ ਹੋ ਗਈ ਆ। ਹੁਣ ਜੋ ਕੈਮੀਕਲ ਰਿਪੋਰਟ ਆਊਗੀ ਉਸ ਹਿਸਾਬ ਨਾਲ ਦੇਖ ਲੈਂਦੇ ਆ।
ਮੁਕੱਦਮਾ ਦਰਜ ਹੋ ਗਿਆ ਜੀ?
ਹਾਂਜੀ, ਮੁਕੱਦਮਾ ਦਰਜ ਹੋ ਗਿਆ।
ਕਿਹੜੀ ਕਿਹੜੀ ਧਾਰਾ ਦਾ ਹੋਇਆ?
ਮੁਕੱਦਮਾ 302, 120 ਬੀ, 34 IPC।
ਕਿਹਦੇ ਕਿਹਦੇ ਖਿਲਾਫ ਹੋਇਆ?
ਇੱਕ ਉਹਦੇ ਸਹੁਰਾ ਆ ਜੀ ਜਗਦੇਵ ਸਿੰਘ, ਸੱਸ ਹੈਗੀ ਆ ਜੀ ਇੱਕ ਸੱਸ ਦੇ ਘਰ ਖਿਲਾਫ ਹੈ ਤੇ ਉਹਦੇ ਹਸਬੈਂਡ ਆ ਜੋ ਅਮਰੀਕਾ ਦੇ ਵਿੱਚ ਮਨਜਿੰਦਰ ਸਿੰਘ, ਜਿਹਨੇ ਉਹਨੂੰ ਇੱਕ ਝੂਠੇ ਵਿਆਹ ਦਾ ਝਾਂਸਾ ਦੇ ਕੇ ਭੇਜਿਆ ਇੱਥੇ ਵੀ ਮੇਰੇ ਭੂਆ ਦੇ ਮੁੰਡੇ ਦਾ ਵਿਆਹ ਆ, ਜਦ ਕਿ ਭੂਆ ਦਾ ਮੁੰਡਾ ਤਾਂ 24 ਤਰੀਕ ਨੂੰ ਅਮਰੀਕਾ 'ਚੋਂ ਆ ਰਿਹਾ ਆ ਜਿਹਦਾ ਵਿਆਹ ਸੀਗਾ, ਤੇ ਉਹਨਾਂ ਲਿਖਤੀ ਪੜਤੀ ਉਹਨੇ ਕਿਹਾ ਵੀ ਇਹਦਾ 20 ਤਰੀਕ ਨੂੰ ਵਿਆਹ ਆ।
ਗ੍ਰਿਫਤਾਰੀ ਹੋਈ ਹੈ ਇਸ ਮਾਮਲੇ 'ਚ ਕਿਸੇ ਦੀ?
ਹਾਂਜੀ, ਉਹਦੇ ਸੱਸ ਸਹੁਰੇ ਦੀ ਹੋ ਗਈ ਆ, ਗੁਰਦੇਵ ਸਿੰਘ ਦੀ ਸੱਸ ਦੀ, ਦੋਨਾਂ ਦੀ ਗ੍ਰਿਫਤਾਰੀ ਕਰ ਲਈ।
ਹੁਣ ਕੀ ਅਗਲੀ ਕਾਰਵਾਈ ਹੈ?
ਬਸ ਪੁੱਛਦੇ ਆ ਵੀ ਕਾਹਤੋਂ ਇਹਨਾਂ ਨੇ ਉਹਨੂੰ ਉਹਦਾ ਮਰਡਰ ਕੀਤਾ ਆ, ਤੇ ਜੇ ਕੋਈ ਹੋਰ ਇਹਦਾ ਵਿੱਚ ਹੈਗਾ ਆ ਜਾਂ ਕਿਸੇ ਕੋਲੋਂ ਕਰਵਾਇਆ ਆ, ਉਹ ਤਫਤੀਸ਼ ਵਿੱਚ ਲਿਆਉਣੇ ਆ, ਕਰਦੇ ਆ ਪਤਾ। ਰਿਮਾਂਡ ਲਵਾਂਗੇ ਸਵੇਰੇ, ਰਿਮਾਂਡ ਲੈ ਕੇ ਤੇ ਉਹਦੇ ਬਾਰੇ ਸਾਰਾ ਪੁੱਛਗਿੱਛ ਕਰਕੇ ਤੇ ਉਹਦੀ ਜਾਣਕਾਰੀ ਹਾਸਲ ਕਰਕੇ ਦੇਖਦੇ ਆ ਅਫਸਰਾਂ ਸੀਨੀਅਰ ਨਾਲ ਗੱਲ।
ਜੀ, ਮੇਰਾ ਨਾਮ ਹੈਗਾ ਸੁਮਿਤ ਸਹੋਤਾ, ਐਡਵੋਕੇਟ ਹਾਂ ਮੈਂ। ਠੀਕ ਹੈ ਜੀ। ਮੈਨੂੰ ਜਦੋਂ ਉਹਨਾਂ ਦੇ ਪੇਰੈਂਟਸ ਵੱਲੋਂ ਐਡਵੋਕੇਟ ਕੀਤਾ ਗਿਆ ਕਿ ਸਾਡੀ ਬੇਟੀ ਜਿਹੜੀ ਆ ਅਮਰੀਕਨ ਸਿਟੀਜ਼ਨ ਆ, ਜੋ ਕਿ 12 ਜਨਵਰੀ ਨੂੰ ਇੱਥੇ ਆਈ ਆ ਤੇ 20 ਜਨਵਰੀ ਨੂੰ ਉਹਦੀ ਜਿਹੜੀ ਡੈਥ ਹੋ ਗਈ ਆ, ਜਦ ਕਿ ਝੂਠ ਬੋਲ ਕੇ ਜਿਹੜਾ ਮਨਜਿੰਦਰ ਸਿੰਘ ਆ ਜੀ, ਇਹਨੇ ਝੂਠ ਬੋਲ ਕੇ ਜਿਹੜਾ ਕੁੜੀ ਨੂੰ ਭੇਜਿਆ ਆਪਣੀ ਵਾਈਫ ਨੂੰ ਕਿ ਮੇਰੇ ਭੂਆ ਦੇ ਬੇਟੇ ਦਾ ਵਿਆਹ ਆ, ਕਿ ਤੂੰ ਉਹ ਵਿਆਹ ਅਟੈਂਡ ਕਰਨਾ। ਜਦੋਂ ਉਹ ਇੱਥੇ ਆਂਦੀ ਆ, ਕੋਈ ਵਿਆਹ ਨਹੀਂ ਆ, ਕੋਈ ਅੰਗੇਜ ਨਹੀਂ ਹੋਇਆ, ਨਾ ਹੀ ਕੋਈ ਮੈਰਿਜ ਦੀ ਡੇਟ ਆ। ਤੇ ਜਦ ਇੱਥੇ 20 18 ਤਰੀਕ ਨੂੰ ਉਹਨਾਂ ਦੇ ਘਰਦਿਆਂ ਨੂੰ ਇੱਕ ਫੋਟੋ ਪਾਈ ਜਾਂਦੀ ਆ, ਜਿਹਦੇ ਵਿੱਚ ਕੁੜੀ ਦੀ ਜਿਹੜੀ ਹੋਸ਼ ਆ ਉਹ ਅਨਕੌਂਸ਼ੀਅਸ ਹੋਈ ਪਈ ਆ ਕੁੜੀ। 19 ਤਰੀਕ ਰਾਤ ਨੂੰ ਉਹਦੀ ਡੈਥ ਹੋ ਜਾਂਦੀ ਆ ਤੇ ਜਿਹੜਾ ਫੋਨ ਕਾਲ ਕੀਤੇ ਜਾਂਦੇ ਆ ਉਹਨਾਂ ਦੇ ਪੇਰੈਂਟਸ ਨੂੰ, ਉਹਦੀ ਮੰਮੀ ਨੂੰ ਕੀਤਾ ਜਾਂਦਾ, ਬਾਅਦ 'ਚ ਉਹਦੇ ਭਰਾ ਨੂੰ ਕੀਤਾ ਜਾਂਦਾ। ਭਰਾ ਜਿਹੜਾ ਵਾ ਉਹਨੂੰ ਦੱਸਿਆ ਨਹੀਂ ਜਾਂਦਾ ਤੇ ਬਾਅਦ ਚ ਉਹਦੇ ਪੇਰੈਂਟਸ ਦੀ ਜਦੋਂ ਗੱਲ ਹੁੰਦੀ ਆ ਉਹਨਾਂ ਦੇ ਸਹੁਰੇ ਪਰਿਵਾਰ ਨਾਲ, ਉਹ ਕਹਿੰਦੇ ਕਿ ਤੁਹਾਡੀ ਬੇਟੀ ਦੀ ਡੈਥ ਹੋ ਗਈ ਆ ਰੂਮ ਹੀਟਰ ਦੀ ਗੈਸ ਦੀ ਵਜ੍ਹਾ ਨਾਲ। ਤੇ ਜਦ ਕਿ ਜਿਹੜਾ ਉਹਨਾਂ ਦਾ ਮਨਜਿੰਦਰ ਸਿੰਘ ਜਵਾਈ ਆ, ਉਹ ਕਹਿ ਰਿਹਾ ਵਾ ਹਾਰਟ ਅਟੈਕ ਨਾਲ ਉਹਦੀ ਡੈਥ ਹੋਈ ਆ, ਜਿਹਦੇ ਸੰਗ ਦੇ ਵਿੱਚ ਉਹਨਾਂ ਨੂੰ ਸ਼ੱਕ ਹੋਇਆ ਤੇ ਇਹਨਾਂ ਨੇ ਬੰਦਿਆਂ ਨੇ ਤਿੰਨ ਉਹਨਾਂ ਤੋਂ ਪਰਮਿਸ਼ਨ ਤੋਂ ਬਿਨਾਂ ਹੀ ਇਹਨਾਂ ਨੇ ਪੋਸਟਮਾਰਟਮ ਜਿਹੜਾ ਕਰਵਾ ਲਿਆ ਗਿਆ। ਠੀਕ ਆ। ਤੇ ਪੋਸਟਮਾਰਟਮ ਦੀ ਇਹਨਾਂ ਨੇ ਰਿਪੋਰਟ ਵੀ ਜਿਹੜੀ ਆ ਦੇ ਵਿੱਚ ਉਹਨਾਂ ਨੂੰ ਸ਼ੰਕਾ ਸੀ ਕਿ ਕੁਝ ਵੀ ਹੋ ਸਕਦਾ, ਜਿਹਦੇ ਕਰਕੇ ਉਹਨਾਂ ਨੇ ਇੱਥੇ ਆਪਣਾ ਪੂਰਾ ਪ੍ਰੋਟੈਸਟ ਕੀਤਾ। ਪ੍ਰੋਟੈਸਟ ਕਰਨ ਤੋਂ ਬਾਅਦ ਉਹਨਾਂ ਦੇ ਖਿਲਾਫ ਜਿਹੜੀ ਆ ਮਾਮਲਾ ਦਰਜ ਕੀਤਾ ਗਿਆ ਸੁਲਤਾਨਪੁਰ ਲੋਧੀ ਥਾਣੇ ਦੇ ਵਿੱਚ, ਜਿਹੜੇ ਧਾਰਾ ਉਹਨਾਂ ਤੇ ਲੱਗੀ ਆ 302, 120 ਬੀ, 34 IPC। ਤੇ ਅਗਲੀ ਜਿਹੜੀ ਕਾਰਵਾਈ ਆ ਉਹ ਇਨਵੈਸਟੀਗੇਸ਼ਨ ਤੋਂ ਬਾਅਦ ਲਿਆਈ ਜਾਊਗੀ। ਨਾਲ ਜਿਹੜੀ ਰਿਪੋਰਟ ਆ ਮੈਡੀਕਲ, ਜਿਹੜੀ ਪ੍ਰੋਪਰ ਰਿਪੋਰਟ ਆ, ਉਹ ਵੀ ਆ ਜਾਊਗੀ, ਉਹਦੇ ਵਿੱਚ ਸਾਰਾ ਕਲੀਅਰ ਹੋ ਜਾਣਾ ਹੈ। ਜਿਹੜੀ ਪ੍ਰੀ ਰਿਪੋਰਟ ਹੈਗੀ ਆ ਜੀ, ਪੋਸਟਮਾਰਟਮ ਰਿਪੋਰਟ, ਉਹਦੇ ਵਿੱਚ ਇਹ ਸ਼ੋ ਹੋਇਆ ਕਿ ਉਹਦਾ ਜਿਹੜਾ ਗਲਾ ਘੁੱਟ ਕੇ, ਜਿਹੜਾ ਸਾਹ ਜਿਹੜਾ ਵਾ ਦਬਾ ਕੇ ਉਹਦੀ ਜਿਹੜੀ ਡੈਥ ਕੀਤੀ ਗਈ ਆ, ਉਹਦਾ ਕਤਲ ਕਰ ਦਿੱਤਾ ਗਿਆ। ਤੇ ਇਹ ਕਤਲ ਦੇ ਵਿੱਚ ਜੀ ਤਿੰਨ ਦੋਸ਼ੀ ਹੈ ਜਿਨ੍ਹਾਂ ਦੇ ਉੱਤੇ FIR ਹੋਈ ਆ। ਤੇ ਜਿਹੜੀ ਮਾਂ ਵਾ ਮੁੱਦਈ, ਉਹਦੇ ਬਿਆਨ ਇਹ ਦਿੱਤੇ ਗਏ ਆ ਕਿ ਜਿਹੜੀ ਮਾਂ ਨੇ ਜਿਹੜਾ ਮਨਜਿੰਦਰ ਸਿੰਘ ਦੇ ਕਹਿਣ ਦੇ ਉੱਤੇ, ਮਨਜਿੰਦਰ ਸਿੰਘ ਦੇ ਕਹਿਣ ਦੇ ਉੱਤੇ ਉਹਦੀ ਮਾਂ ਨੇ, ਉਹਦੇ ਪਿਤਾ ਨੇ ਜਿਹੜਾ ਵਾ ਇਹ ਕਤਲ ਨੂੰ ਅੰਜਾਮ ਦਿੱਤਾ ਗਿਆ।
ਬਿਨਾਂ ਆਪਰੇਸ਼ਨ ਗੋਡਿਆਂ ਦੀ ਗਰੀਸ ਅਤੇ ਜੋੜਾਂ ਦੇ ਦਰਦ ਲਈ ਗੁਣਕਾਰੀ ਵੈਦਵਾਨ ਕਾਲਾ ਗੋਂਦ ਕੈਪਸੂਲ ਐਂਡ ਕਰੀਮ ਅੱਜ ਹੀ ਅਪਣਾਓ, ਜੋੜਾਂ ਦੇ ਦਰਦ ਤੋਂ ਛੁਟਕਾਰਾ ਪਾਓ।
Live Punjabi TV ਹੁਣ ਭਾਰਤ ਵਿੱਚ Jio TV, Jio Fiber ਤੇ Tata Play ਤੇ ਵੀ ਦੇਖਿਆ ਜਾ ਸਕਦਾ ਹੈ। ਵਰਲਡ ਤੁਸੀਂ ਸਾਨੂੰ Amazon Fire TV, Daily Hunt ਤੇ eBaba ਤੇ ਦੇਖ ਸਕਦੇ ਹੋ। USA, Canada, Australia, New Zealand ਤੇ ਯੂਰਪ ਦੇ ਹਰ ਵੱਡੇ IPTV platform ਤੇ ਦੇਖ ਸਕਦੇ ਹੋ। ਰੌਲੇ ਰੱਪੇ ਤੋਂ ਦੂਰ ਤੇ ਮੁੱਦੇ ਦੇ ਨੇੜੇ, Live Punjabi TV.